ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਇੱਕ ਪਾਸੇ ਸੁਖਬੀਰ ਬਾਦਲ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਮੰਨਣ ਤੋਂ ਇਨਕਾਰ ਕਰਕੇ ਪੰਥਕ ਰਾਜਨੀਤੀ ਤੋਂ ਪਾਸਾ ਵੱਟ ਲਿਆ ਗਿਆ ਹੈ ਤੇ ਉਧਰ ਦੂਜੇ ਪਾਸੇ ਇੱਕ ਨਵੀਂ ਪਾਰਟੀ ਪਿੜ ਦੇ ਵਿੱਚ ਉਤਰਨ ਦੇ ਲਈ ਤਿਆਰ ਹੈ, ਇਸ ਖਾਲੀ ਪੰਥਕ ਰਾਜਨੀਤੀ ਦੀ ਜਗ੍ਹਾ ਨੂੰ ਭਰਨ ਦੇ ਲਈ। ਅਫਵਾਹਾਂ ਦਾ ਬਾਜ਼ਾਰ ਗਰਮ ਹੈ ਕਿ ਚੌਦਾਂ ਜਨਵਰੀ ਨੂੰ ਇੱਕ ਪਾਸੇ ਮਾਘੀ ਮੇਲੇ ਦੇ ਵਿੱਚ ਕਾਨਫਰੰਸ ਦੇ ਵਿੱਚ ਨਵੀਂ ਪਾਰਟੀ ਦਾ ਐਲਾਨ amritpal ਦੇ ਪਿਤਾ ਤਰਸੇਮ ਸਿੰਘ ਜੀ ਕਰਨਗੇ, ਉਦੋਂ ਹੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ amritpal ਨੂੰ ਰਿਹਾ ਕਰ ਦਿੱਤਾ ਜਾਵੇਗਾ ਤਾਂ ਕਿ ਉਹ ਸਰਗਰਮ ਸਿਆਸਤ ਵਿੱਚ ਹਿੱਸਾ ਲੈ ਕੇ ਆਪਣੀ ਨਵੀਂ ਪਾਰਟੀ ਨੂੰ ਖੜ੍ਹਾ ਕਰ ਸਕੇ। ਰਿਹਾਈ ਹੋਵੇਗੀ ਜਾਂ ਨਹੀਂ, ਇਹ ਤਾਂ ਨਹੀਂ ਕਿਹਾ ਜਾ ਸਕਦਾ, ਲੇਕਿਨ ਐਨ ਐਸ ਏ ਲੱਗਣ ਤੋਂ ਪਹਿਲਾਂ amritpal ਦੇ ਕਿਹੜੇ-ਕਿਹੜੇ ਕੇਸ ਨੇ, ਕਿਵੇਂ ਅਚਾਨਕ ਉਹ ਪੰਜਾਬ ਦੀ ਸਿਆਸਤ ਦੇ ਵਿੱਚ ਪੈਰ ਰੱਖਦਾ ਹੈ, ਇਸ ਉੱਪਰ ਨਜ਼ਰ ਮਾਰਨ ਦੀ ਕੋਸ਼ਿਸ਼ ਜ਼ਰੂਰ ਸਾਨੂੰ ਕਰਨੀ ਚਾਹੀਦੀ ਹੈ। ਕੁਝ ਹੀ ਸਾਲਾਂ ਦੇ ਵਿੱਚ amritpal ਪੰਜਾਬ ਦੇ ਵਿੱਚ ਆਉਂਦਾ ਹੈ, ਸਿਆਸਤ ਦੇ ਵਿੱਚ ਉੱਭਰਦਾ ਹੈ, ਵਾਰਿਸ ਪੰਜਾਬ ਦੇ ਇੱਕ ਸੰਸਥਾ ਦਾ ਉਹਨੂੰ ਮੁਖੀ ਥਾਪਿਆ ਜਾਂਦਾ ਹੈ। ਖਾਲਿਸਤਾਨੀ ਪੱਖੀ ਉਹਦੇ ਵੱਲੋਂ ਕੁਝ ਭਾਸ਼ਣ ਦਿੱਤੇ ਜਾਂਦੇ ਨੇ, ਬਿਆਨ ਦਿੱਤੇ ਜਾਂਦੇ ਨੇ, ਆਪਣੀ ਦਿੱਖ, ਚਿਹਰਾ, ਮੁਹਾਰਾ ਇੱਕ ਖਾਸ ਤਰੀਕੇ ਨਾਲ ਜਰਨੈਲ ਸਿੰਘ ਭਿੰਡਰਾਂਵਾਲਾ ਵਾਂਗੂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਫਿਰ ਅਚਾਨਕ ਕੇਸ ਤੇ ਕੇਸ ਦੀ ਝੜੀ ਲੱਗ ਜਾਂਦੀ ਹੈ, ਫਰਾਰ ਹੋ ਜਾਂਦਾ ਹੈ, ਫੜਿਆ ਜਾਂਦਾ ਹੈ, ਐਨ ਐਸ ਏ ਲੱਗ ਜਾਂਦੀ ਹੈ, ਅਚਾਨਕ ਹੀ ਮੈਂਬਰ ਆਫ ਪਾਰਲੀਮੈਂਟ ਵੀ ਬਣ ਜਾਂਦਾ ਹੈ। ਦੋ ਤਿੰਨ ਸਾਲ ਦੇ ਇਸ ਛੋਟੇ ਜਿਹੇ ਵਕਫੇ ਤੋਂ ਪਹਿਲਾਂ amritpal ਕੌਣ ਸੀ, ਕੀ ਕਰਦਾ ਸੀ, ਉਹਦੀ ਜ਼ਿੰਦਗੀ ਕਿਹੋ ਜਿਹੀ ਸੀ, ਬਦਲਾਅ ਕਿਉਂ ਆਇਆ, ਅਚਾਨਕ ਆਇਆ, ਕੋਈ ਘਟਨਾ ਵਾਪਰੀ, ਇਹਦੇ ਬਾਰੇ ਕੋਈ ਕੁਝ ਵੀ ਨਹੀਂ ਜਾਣਦਾ। ਲੇਕਿਨ ਅਸੀਂ ਉਸ ਨੂੰ ਪੰਥਕ ਰਾਜਨੀਤੀ ਦਾ ਚਿਹਰਾ ਬਣਾ ਲਿਆ ਹੈ ਤੇ ਸਾਰੀ ਸਿਆਸਤ ਜਿਹੜੀ ਹੈ ਉਸ ਨੂੰ ਸੌਂਪਣ ਦੀ ਤਿਆਰੀ ਵੀ ਕਰ ਲਈ ਹੈ। ਲੇਕਿਨ ਇਹ ਸਾਰਾ ਕੁਝ ਕਰਨ ਤੋਂ ਪਹਿਲਾਂ ਕੀ ਸਾਨੂੰ ਇਹ ਜਾਣਨਾ ਨਹੀਂ ਚਾਹੀਦਾ ਕਿ amritpal ਆਖਿਰ ਹੈ ਕੌਣ, ਉਸ ਦਾ ਜੀਵਨ ਕੀ ਹੈ, ਉਸ ਦਾ ਸੰਘਰਸ਼ ਕੋਈ ਹੈ ਜਾਂ ਨਹੀਂ, ਉਸ ਤੇ ਜੋ ਕੇਸ ਪਏ ਨੇ ਉਹ ਕਿਉਂ ਪਏ ਨੇ? ਖੈਰ, ਸਿਰਫ ਕੇਸਾਂ ਦੀ ਹੀ ਜੋ ਜਾਣਕਾਰੀ ਹੈ ਉਹ ਪਬਲਿਕ ਡੋਮੇਨ ਵਿੱਚ ਹੈ। ਉਸ ਨੂੰ ਇੱਕ ਵਾਰ ਫੇਰ ਤਰੋ-ਤਾਜ਼ਾ ਕਰਦੇ ਹਾਂ ਕਿ amritpal ਦੇ ਉੱਪਰ ਕੇਸ ਜਦੋਂ ਪੈਣੇ ਸ਼ੁਰੂ ਹੁੰਦੇ ਨੇ ਜਾਂ ਉਹਦੀ ਪੰਜਾਬ ਦੀ ਸਿਆਸਤ ਵਿੱਚ ਜਾਂ ਮੀਡੀਆ ਦੇ ਵਿੱਚ ਸੁਰਖੀਆਂ ਦੇ ਵਿੱਚ ਉਹ ਅਚਾਨਕ ਲਗਾਤਾਰ ਬਣਨ ਲੱਗਦਾ ਹੈ, ਉਹ ਕਿਹਨਾਂ ਕੇਸਾਂ ਕਰਕੇ ਬਣਨ ਲੱਗਦਾ ਹੈ? amritpal ਖਿਲਾਫ ਪਹਿਲਾ ਕੇਸ ਸੋਲਾਂ ਫਰਵਰੀ ਦੋ ਹਜ਼ਾਰ ਤੇਈ ਨੂੰ ਦਰਜ ਕੀਤਾ ਗਿਆ ਸੀ।
ਇਹ ਕੇਸ ਚਮਕੌਰ ਸਾਹਿਬ ਦੇ ਰਹਿਣ ਵਾਲੇ ਵਰਿੰਦਰ ਸਿੰਘ ਦੀ ਸ਼ਿਕਾਇਤ ਤੇ ਦਰਜ ਕੀਤਾ ਗਿਆ ਸੀ। ਵਰਿੰਦਰ ਸਿੰਘ ਨੇ ਪੁਲਿਸ ਨੂੰ ਦੱਸਿਆ ਕਿ amritpal ਤੇ ਉਸ ਦੇ ਸਮਰਥਕਾਂ ਨੇ ਵਰਿੰਦਰ ਨੂੰ ਦਮਦਮੀ ਟਕਸਾਲ ਦੇ ਬਾਹਰੋਂ ਅਜਨਾਲਾ ਵਿੱਚ ਅਗਵਾ ਕਰ ਲਿਆ ਸੀ। ਉਸ ਨੂੰ ਇੱਕ ਐਸਯੂਵੀ ਦੇ ਵਿੱਚ ਅਗਵਾ ਕੀਤਾ ਗਿਆ ਤੇ ਉਸ ਨੂੰ ਅਗਵਾ ਕਰਨ ਤੋਂ ਬਾਅਦ ਜਿਹੜੇ ਮੁਲਜ਼ਮ ਨੇ ਉਹ ਜੰਡਿਆਲਾ ਗੁਰੂ ਦੇ ਵਿੱਚ ਇੱਕ ਟਿਊਬਵੈੱਲ ਤੇ ਇੱਕ ਮੋਟਰ ਤੇ ਲੈ ਗਏ, ਜਿੱਥੇ ਉਸ ਦੀ ਕੁੱਟਮਾਰ ਕੀਤੀ ਗਈ। ਉਹਨਾਂ ਕਥਿਤ ਤੌਰ ਤੇ ਪੁਲਿਸ ਕੋਲ ਜੇ ਸ਼ਿਕਾਇਤ ਕੀਤੀ ਤਾਂ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ। ਅਜਨਾਲਾ ਪੁਲਿਸ ਨੇ ਧਾਰਾ ਤਿੰਨ ਸੌ ਪੈਂਹਠ ਅਗਵਾ ਕਰਨਾ, ਤਿੰਨ ਸੌ ਉਨਾਸੀ ਬੀ ਦੋ ਖੋਹ ਕਰਦੇ ਹੋਏ ਸੱਟ ਪਹੁੰਚਾਉਣਾ, ਤਿੰਨ ਸੌ ਤੇਈ ਸੱਟ ਪਹੁੰਚਾਉਣਾ ਤੇ ਪੰਜ ਸੌ ਛੇ ਅਪਰਾਧਿਕ ਧਮਕੀ ਦੇਣਾ ਦੇ ਤਹਿਤ ਕੇਸ ਦਰਜ ਕੀਤਾ ਗਿਆ ਸੀ। ਅਜਨਾਲਾ ਵਿੱਚ ਜੋ ਤੇਈ ਫਰਵਰੀ ਨੂੰ ਹਿੰਸਾ ਦੇਖਣ ਨੂੰ ਮਿਲੀ, ਉਹ ਵੀ ਇਸੇ ਕੇਸ ਤੋਂ ਬਾਅਦ ਹੋਈ ਸੀ। ਉਹ ਸਾਰੇ ਵਰਤਾਰੇ ਦੀ ਸ਼ੁਰੂਆਤ ਜਿਹੜੀ ਹੈ ਉਹ ਇਸ ਸੋਲਾਂ ਫਰਵਰੀ ਨੂੰ ਜਿਹੜਾ ਕੇਸ ਦਰਜ ਕੀਤਾ ਗਿਆ ਸੀ ਇੱਥੋਂ ਸ਼ੁਰੂ ਹੋਈ। ਸਤਾਰਾਂ ਫਰਵਰੀ ਨੂੰ ਅਗਵਾ ਕਰਨ ਵਾਲੇ ਕੇਸ ਵਿੱਚ ਹੀ ਪੁਲਿਸ ਨੇ ਲਵਪ੍ਰੀਤ ਸਿੰਘ ਉਰਫ ਤੂਫਾਨ ਨੂੰ ਹਿਰਾਸਤ ਵਿੱਚ ਲਿਆ ਸੀ। ਇਸੇ ਹਿਰਾਸਤ ਦਾ ਵਿਰੋਧ ਕਰਨ ਦੇ ਲਈ amritpal ਤੇ ਉਸਦੇ ਸਾਥੀਆਂ ਨੇ ਤੇਈ ਫਰਵਰੀ ਨੂੰ ਅਜਨਾਲਾ ਦੇ ਪੁਲਿਸ ਥਾਣੇ ਦਾ ਘਿਰਾਓ ਕੀਤਾ ਸੀ। ਕਈ ਲੋਕ ਬੰਦੂਕਾਂ, ਹਥਿਆਰਾਂ ਤੇ ਤਲਵਾਰਾਂ ਨਾਲ ਲੈਸ ਸੀਗੇ ਇਸ ਇਕੱਠ ਦੇ ਵਿੱਚ। ਗੁਰੂ ਸਾਹਿਬ ਦੀ ਪਾਲਕੀ ਨੂੰ ਅੱਗੇ ਲਾ ਕੇ ਇਹ ਸਾਰਾ ਕੁਝ ਕੀਤਾ ਗਿਆ ਸੀ। ਕਈ ਪੁਲਿਸ ਵਾਲੇ ਇਸ ਘਟਨਾਕ੍ਰਮ ਦੇ ਵਿੱਚ ਜ਼ਖਮੀ ਵੀ ਹੋਏ ਸਨ। ਪਹਿਲਾਂ ਇਹ ਕਿਹਾ ਗਿਆ ਕਿ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਤੂਫਾਨ ਨੂੰ ਜਾਂ ਲਵਪ੍ਰੀਤ ਨੂੰ ਛੱਡ ਦਿੱਤਾ ਹੈ, ਲੇਕਿਨ ਚੌਵੀ ਫਰਵਰੀ ਨੂੰ ਪੁਲਿਸ ਨੇ ਇੱਕ F I R I P C ਧਾਰਾ ਤਿੰਨ ਸੌ ਸੱਤ ਜਾਨ ਤੋਂ ਮਾਰਨ ਦੀ ਕੋਸ਼ਿਸ਼ ਜਾਂ ਉਹਨੂੰ ਇਰਾਦਾ ਕਤਲ ਕਹਿੰਦੇ ਆਪਾਂ, ਤਿੰਨ ਸੌ ਸੱਤ ਦੇ ਵਿੱਚ ਤੇ ਸਰਕਾਰੀ ਕਰਮਚਾਰੀਆਂ ਨੂੰ ਡਿਊਟੀ ਤੋਂ ਰੋਕਣ, ਹਮਲਾ ਜਾਂ ਅਪਰਾਧਿਕ ਬਲ ਦਾ ਇਸਤੇਮਾਲ ਕਰਨ ਦੇ ਦੋਸ਼ ਸ਼ਾਮਲ ਸੀ। ਇਹ ਸਾਰਿਆਂ ਦੇ ਤਹਿਤ ਇੱਕ ਐਫ ਆਈ ਆਰ amritpal ਦੇ ਖਿਲਾਫ ਕੱਟੀ ਗਈ ਸੀ। ਤਿੰਨ ਸੌ ਸੱਤ ਤੋਂ ਇਲਾਵਾ ਆਈ ਪੀ ਸੀ ਦੀਆਂ ਧਾਰਾਵਾਂ ਤਿੰਨ ਸੌ ਬੱਤੀ, ਤਿੰਨ ਸੌ ਤੇਤੀ, ਪੰਜ ਸੌ ਛੇ, ਇੱਕ ਸੌ ਵੀਹ ਬੀ, ਚਾਰ ਸੌ ਸਤਾਈ, ਇੱਕ ਸੌ ਅੜਤਾਲੀ ਤੇ ਇੱਕ ਸੌ ਉਣੰਜਾ ਵੀ ਲਗਾਈਆਂ ਗਈਆਂ ਸੀ। ਲੇਕਿਨ ਚੌਵੀ ਫਰਵਰੀ ਦੀ ਇਸ ਐਫ ਆਈ ਆਰ ਤੋਂ ਪਹਿਲਾਂ ਵੀ amritpal ਦੇ ਖਿਲਾਫ ਦੋ ਹੋਰ ਕੇਸ ਦਰਜ ਹੋਏ ਸੀ, ਦੋ ਹੋਰ ਐਫ ਆਈ ਆਰਾਂ ਵੀ ਕੱਟੀਆਂ ਗਈਆਂ ਸੀ। ਮੋਗਾ ਦੇ ਬੁੱਧ ਸਿੰਘ ਵਾਲਾ ਵਿੱਚ ਦੀਪ ਸਿੱਧੂ ਤੇ ਗੁਰਜੰਟ ਸਿੰਘ ਬੁੱਧਵਾਲਾ ਬੁੱਧ ਸਿੰਘ ਵਾਲਾ ਦੀ ਬਰਸੀ ਸਮਾਗਮ ਇੱਕ ਰੱਖਿਆ ਗਿਆ ਸੀ, ਜਿੱਥੇ amritpal ਨੇ ਇੱਕ ਭਾਸ਼ਣ ਦਿੱਤਾ ਤੇ ਭਾਸ਼ਣ ਦੌਰਾਨ ਇਹ ਕਿਹਾ ਸੀ ਕਿ ਦੁਨੀਆ ਦੀ ਕੋਈ ਵੀ ਤਾਕਤ ਸਿੱਖਾਂ ਨੂੰ ਖਾਲਿਸਤਾਨ ਦੀ ਪ੍ਰਾਪਤੀ, ਆਜ਼ਾਦ ਰਾਜ ਦੀ ਪ੍ਰਾਪਤੀ ਤੋਂ ਨਹੀਂ ਰੋਕ ਸਕਦੀ, ਅਸੀਂ ਲੜਦੇ ਰਹਾਂਗੇ। ਆਈ ਪੀ ਸੀ ਦੀ ਧਾਰਾ ਇੱਕ ਸੌ ਤਰਵੰਜਾ ਏ ਦੇ ਤਹਿਤ ਐਫ ਆਈ ਆਰ ਦਰਜ ਕੀਤੀ ਗਈ ਸੀ, ਜਿਸ ਦੇ ਤਹਿਤ ਇਹ ਕਿਹਾ ਜਾਂਦਾ ਕਿ ਧਰਮ, ਨਸਲ, ਜਨਮ ਸਥਾਨ, ਨਿਵਾਸ, ਭਾਸ਼ਾ ਆਦਿ ਦੇ ਆਧਾਰ ਤੇ ਵੱਖ-ਵੱਖ ਸਮੂਹਾਂ ਵਿਚਕਾਰ ਜਿਹੜਾ ਵਖਰੇਵਾਂ ਹੈ ਜਾਂ ਉਹਦੀ ਸਦਭਾਵਨਾ ਨੂੰ ਬਣਾਏ ਰੱਖਣ ਦੇ ਲਈ ਨੁਕਸਾਨਦੇਹ ਜਿਹੜੀਆਂ ਚੀਜ਼ਾਂ ਹੋ ਸਕਦੀਆਂ ਨੇ, ਉਹ ਕੰਮ ਕਰਨਾ ਇਸ ਧਾਰਾ ਦੇ ਵਿੱਚ ਸ਼ਾਮਿਲ ਹੁੰਦਾ ਹੈ। ਇਸ ਤੋਂ ਇਲਾਵਾ ਇੱਕ ਸੌ ਇੱਕੀ ਏ ਦੇ ਤਹਿਤ ਵੀ ਐਫ ਆਈ ਆਰ ਦਰਜ ਕੀਤੀ ਗਈ ਸੀ। ਬਾਈ ਫਰਵਰੀ ਨੂੰ ਵੀ ਇੱਕ ਹੋਰ ਐਫ ਆਈ ਆਰ ਇੱਕ ਸੌ ਤਰਵੰਜਾ ਏ ਦੇ ਤਹਿਤ ਦਰਜ ਕੀਤੀ ਗਈ ਸੀ। ਉੱਥੇ ਵੀ ਪੁਲਿਸ ਵੱਲੋਂ ਇਹ ਕਿਹਾ ਗਿਆ ਸੀ ਕਿ ਇੱਕ ਭਾਸ਼ਣ ਦਿੱਤਾ ਗਿਆ ਹੈ, ਭੜਕਾਊ ਭਾਸ਼ਣ ਦਿੱਤਾ ਗਿਆ, ਜਿਸ ਦੀ ਵੀਡੀਓ ਪੁਲਿਸ ਕੋਲ ਹੈ, ਉਸ ਦੇ ਬੇਸਿਸ ਦੇ ਉੱਤੇ ਇਹ ਐਫ ਆਈ ਆਰ ਦਰਜ ਕੀਤੀ ਗਈ ਸੀ। ਪੰਜਵਾਂ ਮੁਕੱਦਮਾ amritpal ਖਿਲਾਫ ਅਠਾਰਾਂ ਮਾਰਚ ਨੂੰ ਪੁਲਿਸ ਬੈਰੀਕੇਡ ਤੋੜ ਕੇ ਭੱਜਣ ਦਾ ਦਰਜ ਕੀਤਾ ਗਿਆ ਸੀ। ਅੰਮ੍ਰਿਤਸਰ ਜ਼ਿਲ੍ਹੇ ਦੇ ਖਿਲਚੀਆਂ ਪਿੰਡ ਵਿੱਚ ਨਾਕਾ ਲੱਗਿਆ ਹੋਇਆ ਸੀ ਤੇ amritpal ਇੱਕ ਮਰਸੀਡੀਜ਼, ਦੋ ਫੋਰਡ ਐਂਡੈਵਰ ਤੇ ਇੱਕ ਕਰੇਟਾ ਗੱਡੀ ਲੈ ਕੇ ਉਹਨਾਂ ਦਾ ਕਾਫਲਾ ਜਾ ਰਿਹਾ ਸੀ, ਜਿਸ ਨੇ ਪੁਲਿਸ ਦਾ ਨਾਕਾ ਤੋੜ ਕੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਭੱਜਣ ਦੇ ਵਿੱਚ ਕਾਮਯਾਬ ਵੀ ਹੋਏ। ਪੁਲਿਸ ਨੇ ਉਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਸੀ, ਲੇਕਿਨ ਉਹ ਰੁਕੇ ਨਹੀਂ, ਨਾਕਾ ਤੋੜ ਕੇ ਭੱਜ ਗਏ। ਪੁਲਿਸ ਨੇ ਸੈਕਸ਼ਨ ਦੋ ਸੌ ਉਨਾਸੀ, ਇੱਕ ਸੌ ਛਿਆਸੀ, ਪੰਜ ਸੌ ਛੇ, ਤਿੰਨ ਸੌ ਛੱਤੀ, ਚਾਰ ਸੌ ਸਤਾਈ ਆਈ ਪੀ ਸੀ ਦੀ ਤੇ ਪੱਚੀ ਆਰਮਜ਼ ਐਕਟ ਦੇ ਤਹਿਤ ਕੇਸ ਦਰਜ ਕੀਤਾ ਸੀ। ਉੱਨੀ ਮਾਰਚ ਦੇ ਅਗਲੇ ਦਿਨ amritpal ਦੇ ਖਿਲਾਫ ਇੱਕ ਹੋਰ ਐਫ ਆਈ ਆਰ ਦਰਜ ਕੀਤੀ ਗਈ ਸੀ। ਜਲੰਧਰ ਦਿਹਾਤੀ ਦੇ ਐਸ ਐਸ ਪੀ ਸਵਰਦੀਪ ਸਿੰਘ ਮੁਤਾਬਿਕ amritpal ਇੱਕ ਭੂਰੇ ਰੰਗ ਦੀ ਇਸਯੂ ਪਿਕਅਪ ਗੱਡੀ ਦੇ ਵਿੱਚ ਦੇਖੇ ਗਏ ਸੀ। ਬਾਅਦ ਵਿੱਚ ਗੱਡੀ ਕਿਤੋਂ ਰਿਕਵਰ ਕੀਤੀ ਗਈ, ਫੜ ਲਿਆ ਗਿਆ ਗੱਡੀ ਨੂੰ। ਤਲਾਸ਼ੀ ਦੌਰਾਨ ਉਸ ਗੱਡੀ ਦੇ ਵਿੱਚੋਂ ਇੱਕ ਵਾਕੀ ਟਾਕੀ ਸੈੱਟ, ਇੱਕ ਤਿੰਨ ਸੌ ਪੰਦਰਾਂ ਬੋਰ ਦੀ ਰਾਈਫਲ ਤੇ ਸਤਵੰਜਾ ਜ਼ਿੰਦਾ ਕਾਰਤੂਸ ਗੱਡੀ ਦੇ ਵਿੱਚੋਂ ਬਰਾਮਦ ਹੋਏ ਸੀ। ਆਈ ਪੀ ਸੀ ਦੀ ਧਾਰਾ ਦੋ ਸੌ ਉਨਾਸੀ ਤੇ ਇੱਕ ਸੌ ਅਠਾਸੀ ਤੇ ਆਰਮਜ਼ ਐਕਟ ਦੇ ਅਗੇਂਸਟ ਇੱਕ ਹੋਰ ਐਫ ਆਈ ਆਰ ਜਿਹੜੀ ਹੈ amritpal ਦੇ ਖਿਲਾਫ ਦਰਜ ਹੋਈ। ਇਸ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੰਮ੍ਰਿਤਸਰ ਨੂੰ ਫੜ ਲਿਆ ਜਾਂਦਾ ਹੈ, ਕਈ ਕਹਿੰਦੇ ਨੇ ਉਹਨਾਂ ਨੇ ਸਰੈਂਡਰ ਕੀਤਾ, ਐਨ ਐਸ ਏ ਲਗਾਇਆ ਜਾਂਦਾ ਹੈ ਤੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਉਹਨਾਂ ਨੂੰ ਭੇਜ ਦਿੱਤਾ ਜਾਂਦਾ। ਇਸ ਤੋਂ ਬਾਅਦ ਨੌ ਅਕਤੂਬਰ ਨੂੰ ਫਰੀਦਕੋਟ ਦੇ ਗੁਰਪ੍ਰੀਤ ਸਿੰਘ ਹਰੀਨੌ ਦੇ ਕਤਲ ਕੇਸ ਦੇ ਵਿੱਚ ਸ਼ਾਮਿਲ ਹੋਣ ਦਾ ਵੀ ਇੱਕ ਕੇਸ ਉਹਨਾਂ ਦੇ ਉੱਪਰ ਦਰਜ ਕੀਤਾ ਗਿਆ, ਐਫ ਆਈ ਆਰ ਕੱਟੀ ਗਈ। ਇਸ ਕੇਸ ਦੇ ਵਿੱਚ ਹੀ ਕੱਲ੍ਹ amritpal ਦੇ ਖਿਲਾਫ U A P A ਦੀਆਂ ਧਾਰਾ ਜਿਹੜੀਆਂ ਨੇ ਉਹ ਜੋੜ ਦਿੱਤੀਆਂ ਗਈਆਂ ਨੇ। ਫਰੀਦਕੋਟ ਦੇ ਐਸ ਐਸ ਪੀ ਪ੍ਰਗਿਆ ਜੈਨ ਨੇ ਕਨਫਰਮ ਕੀਤਾ ਹੈ ਕਿ ਜਿਹੜੀ ਸਿੱਟ ਹੈ, ਸਪੈਸ਼ਲ ਇਨਵੈਸਟੀਗੇਟਿਵ ਟੀਮ, ਉਹਨਾਂ ਨੇ ਅਦਾਲਤ ਨੂੰ ਲਿਖਤੀ ਜਾਣਕਾਰੀ ਦਿੱਤੀ ਹੈ ਕਿ amritpal ਦੇ ਖਿਲਾਫ U A P A ਦੀਆਂ ਧਾਰਾਵਾਂ ਇਸ ਕੇਸ ਦੇ ਵਿੱਚ ਜੋੜ ਦਿੱਤੀਆਂ ਗਈਆਂ। ਹੁਣ ਇਹ ਸਾਰਾ ਕੁਝ ਜਿਹੜਾ ਹੈ ਪਿਛਲੇ ਦੋ ਸਾਲ ਦੇ ਵਿੱਚ ਜੋ ਜੋ ਹੋਇਆ ਉਹੀ ਸਿਰਫ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਇਹ ਸਾਰਾ ਕੁਝ ਵਰਤਾਰਾ ਸਿਰਜਿਆ ਗਿਆ ਸੀ, ਹੋਇਆ ਸੀ। ਪੁਲਿਸ ਦੇ ਨਾਲ ਕੀ ਕੀ ਉਹਨਾਂ ਦੀ ਖਹਿਬਾਜ਼ੀ ਹੋਈ, ਕੀ ਕੀ ਘਟਨਾਵਾਂ ਵਾਪਰੀਆਂ ਤੇ ਕਿਹੜੇ ਕਿਹੜੀਆਂ ਧਾਰਾਵਾਂ ਦੇ ਖਿਲਾਫ ਕਿੰਨੇ ਕੇਸ ਦਰਜ ਹਨ, ਇਹੀ ਪਬਲਿਕ ਡੋਮੇਨ ਦੇ ਵਿੱਚ ਹੈ।
amritpal ਸਿੰਘ ਤੇ ਉਹਨਾਂ ਦੇ ਸਮਰਥਕਾਂ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਉਹਨਾਂ ਵੱਲੋਂ ਕੋਈ ਵੀ ਗਲਤ ਕੰਮ ਨਹੀਂ ਕੀਤਾ ਗਿਆ, ਉਹ ਸਿਰਫ ਨਸ਼ੇ ਛੁਡਾਉਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਕੀਤਾ ਜਾਵੇ ਤੇ ਸਿੱਖੀ ਦਾ ਪ੍ਰਚਾਰ ਕੀਤਾ ਜਾਵੇ। ਲੇਕਿਨ ਕੋਈ ਇਹ ਨਹੀਂ ਦੱਸਦਾ ਕਿ ਅਗਸਤ ਦੋ ਹਜ਼ਾਰ ਬਾਈ ਦੇ ਵਿੱਚ ਅਚਾਨਕ ਜਦੋਂ amritpal ਨੂੰ ਜਸਬੀਰ ਸਿੰਘ ਰੋਡੇ ਜਾਂ ਸਿਮਰਨਜੀਤ ਸਿੰਘ ਮਾਨ ਵੱਲੋਂ ਮੋਗੇ ਇੱਕ ਵੱਡਾ ਇਕੱਠ ਕਰਕੇ ਵਾਰਿਸ ਪੰਜਾਬ ਦਾ ਮੁਖੀ ਥਾਪਿਆ ਗਿਆ, ਉਹਨਾਂ ਦੀ ਦਸਤਾਰਬੰਦੀ ਕੀਤੀ ਗਈ, ਉਸ ਤੋਂ ਪਹਿਲਾਂ ਉਹ ਕੀ ਕਰਦੇ ਸੀ? ਵਾਰਿਸ ਪੰਜਾਬ ਨਾਲ ਉਹਨਾਂ ਦਾ ਕੀ ਰਿਸ਼ਤਾ ਸੀ? ਜਸਬੀਰ ਸਿੰਘ ਰੋਡੇ ਦਾ ਸਿਮਰਨਜੀਤ ਸਿੰਘ ਮਾਨ, ਇਹਨਾਂ ਦੋਨਾਂ ਦਾ ਵਾਰਿਸ ਪੰਜਾਬ ਦੇ ਨਾਲ ਕੀ ਰਿਸ਼ਤਾ ਸੀ? ਕਿਸ ਕਪੈਸਿਟੀ ਦੇ ਵਿੱਚ ਇਹਨਾਂ ਦੋਨਾਂ ਨੇ amritpal ਨੂੰ ਵਾਰਿਸ ਪੰਜਾਬ ਦਾ ਮੁਖੀ ਥਾਪਿਆ? ਵਾਰਿਸ ਪੰਜਾਬ ਦੇ ਦੇ ਪਿਛਲੇ ਮੁਖੀ ਜਿਹੜੇ ਸੀ ਦੀਪ ਸਿੱਧੂ ਸੀ, ਉਹਨਾਂ ਦਾ ਫਿਰ ਵੀ ਪਿਛੋਕੜ ਪਤਾ ਹੈ ਕਿ ਉਹ ਬੰਬੇ ਰਹਿੰਦੇ ਸੀ, ਅਦਾਕਾਰ ਸੀ, ਵਕੀਲ ਸੀ। ਲੇਕਿਨ ਉਹਨਾਂ ਨੇ ਜਦੋਂ ਕਿਸਾਨ ਅੰਦੋਲਨ ਹੋਇਆ, ਉਸ ਕਿਸਾਨ ਅੰਦੋਲਨ 'ਚ ਜਦੋਂ ਉਹਨਾਂ ਨੇ ਸ਼ਮੂਲੀਅਤ ਕੀਤੀ ਤਾਂ ਉਹਨਾਂ ਦਾ ਜੀਵਨ ਤਬਦੀਲ ਹੁੰਦਾ ਹੈ, ਉਹਨਾਂ ਦੇ ਵਿੱਚ ਪਰਿਵਰਤਨ ਆਉਂਦਾ ਹੈ ਤੇ ਉਹ ਰਾਜਨੀਤੀ ਜਾਂ ਸਿਆਸਤ ਵਿੱਚ ਜਾਂ ਅੰਦੋਲਨ ਵਿੱਚ, ਸਿਆਸੀ ਘੋਲ ਦੇ ਵਿੱਚ ਕੁੱਦਦੇ ਹਨ। ਉਹ ਸਾਰਿਆਂ ਨੂੰ ਪਤਾ ਹੈ, ਸਾਰਿਆਂ ਦੇ ਸਾਹਮਣੇ ਹੈ। ਲੇਕਿਨ amritpal ਦਾ ਜੀਵਨ ਕਿਵੇਂ ਬਦਲਿਆ, ਕਿਹੜੀ ਅਜਿਹੀ ਘਟਨਾ ਹੋਈ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜਿਹਨੇ ਉਸ ਨੂੰ ਇਸ ਗੱਲ ਦੀ ਪ੍ਰੇਰਣਾ ਦਿੱਤੀ ਕਿ ਉਹ ਇੱਕ ਤਾਂ ਸਿੱਖੀ ਬਾਣਾ ਅਖਤਿਆਰ ਕਰਨ, ਅੰਮ੍ਰਿਤ ਛਕਣ ਤੇ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਣ? ਇਸ ਦਾ ਕਿਸੇ ਨੂੰ ਕੁਝ ਵੀ ਨਹੀਂ ਪਤਾ ਹੈ ਕਿ amritpal ਇਹ ਸਿੱਖੀ ਬਾਣਾ, ਸਿੱਖੀ ਰੂਪ ਜਿਹੜਾ ਜਿਹਦੇ ਵਿੱਚੋਂ ਸਾਡੇ ਸਾਰਿਆਂ ਦੇ ਸਾਹਮਣੇ ਆਏ, ਕਿ ਉਹ ਦੁਬਈ ਦੇ ਵਿੱਚ ਹੀ ਧਾਰਨ ਕਰ ਲਿਆ ਸੀ ਜਾਂ ਉਹਨਾਂ ਨੇ ਪੰਜਾਬ ਦੇ ਵਿੱਚ ਆ ਕੇ ਕੀਤਾ? ਕੀ ਉਹਨਾਂ ਨੇ ਅੰਮ੍ਰਿਤ ਜਿਹੜਾ ਛਕਿਆ ਸੀ ਉਹ ਦੁਬਈ ਦੇ ਵਿੱਚ ਛਕਿਆ ਸੀ ਕਿ ਪੰਜਾਬ ਆ ਕੇ ਛਕਿਆ ਸੀ? ਕਿਸੇ ਨੂੰ ਨਹੀਂ ਪਤਾ। ਜਿਹੜਾ ਉਹ ਨਸ਼ਾ ਛੁਡਾਊ ਕੇਂਦਰ ਖੋਲ੍ਹਣ ਦੀ ਗੱਲ ਕਰਦੇ ਨੇ, ਉਹ ਉਹਨਾਂ ਨੇ ਬਾਈ ਦੇ ਵਿੱਚ ਹੀ ਖੋਲ੍ਹੇ ਜਾਂ ਉਸ ਤੋਂ ਪਹਿਲਾਂ ਖੋਲ੍ਹੇ, ਤੇ ਪੰਜ ਛੇ ਮਹੀਨਿਆਂ ਦੇ ਛੋਟੇ ਜਿਹੇ ਸਮੇਂ ਦੇ ਵਿੱਚ ਉਹਨਾਂ ਨੇ ਕਿੰਨੇ ਸੈਂਟਰ ਖੋਲ੍ਹੇ, ਕਿਵੇਂ ਖੋਲ੍ਹੇ, ਕਿੰਨੇ ਨੌਜਵਾਨ ਜੁੜੇ, ਉਹ ਕਿਵੇਂ ਜੁੜੇ, ਕਿੰਨਿਆਂ ਦਾ ਨਸ਼ਾ ਛੁਡਾਇਆ ਗਿਆ, ਕਿਵੇਂ ਛੁਡਾਇਆ ਗਿਆ, ਇਸ ਦੇ ਬਾਰੇ ਕੋਈ ਜਾਣਕਾਰੀ ਕਿਸੇ ਨੂੰ ਨਹੀਂ ਹੈ। ਕੀ ਤੁਸੀਂ ਪੰਜ ਛੇ ਮਹੀਨੇ ਦੇ ਵਿੱਚ ਇੱਕ ਸੈਂਟਰ ਖੋਲ੍ਹ ਕੇ ਪੰਜ, ਦਸ, ਪੰਦਰਾਂ ਲੋਕਾਂ ਨੂੰ ਜੇ ਨਸ਼ਾ ਛੁਡਾ ਦਿੰਦੇ ਹੋ, ਕਿ ਉਹਦੇ ਨਾਲ ਤੁਸੀਂ ਬਹੁਤ ਵੱਡੀ ਸ਼ਖਸੀਅਤ ਬਣ ਕੇ ਉੱਭਰ ਸਕਦੇ ਹੋ? ਭਗਤ ਪੂਰਨ ਸਿੰਘ ਵਰਗੇ ਲੋਕਾਂ ਦੀ ਸਾਰੀ ਜ਼ਿੰਦਗੀ ਲੋਕਾਂ ਦੀ ਸੇਵਾ ਕਰਦਿਆਂ ਬੀਤ ਗਈ, ਉਹਦਾ ਮੁਕਾਬਲਾ ਕੀ ਇਸ ਵਰਤਾਰੇ ਨਾਲ ਕੀਤਾ ਜਾ ਸਕਦਾ ਹੈ? ਲੇਕਿਨ ਪਬਲਿਕ ਡੋਮੇਨ ਦੇ ਵਿੱਚ ਫਿਰ ਵੀ ਕੋਈ ਨੌਲੇਜ ਨਹੀਂ, ਕੋਈ ਜਾਣਕਾਰੀ ਨਹੀਂ ਹੈ ਕਿ ਕਿੰਨਾ ਟਾਈਮ ਉਹਨਾਂ ਨੇ ਇਹ ਮੁਹਿੰਮ ਛੇੜੀ, ਕਿਉਂ ਛੇੜੀ, ਕੀ ਉਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਹਾਦਸਾ ਹੋਇਆ ਸੀ, ਕੋਈ ਘਟਨਾ ਵਾਪਰੀ ਸੀ ਕਿ ਉਹ ਨਸ਼ੇ ਤੋਂ ਇੰਨੀ ਨਫ਼ਰਤ ਕਰਨ ਲੱਗੇ ਜਾਂ ਉਹਨਾਂ ਨੇ ਸੋਚਿਆ ਕਿ ਮੈਂ ਆਪਣਾ ਕਾਰੋਬਾਰ ਛੱਡ ਕੇ ਟਰਾਂਸਪੋਰਟ ਦਾ, ਹੁਣ ਮੈਂ ਆਪਣੀ ਜ਼ਿੰਦਗੀ ਇਸ ਦੇ ਲੇਖੇ ਲਾਵਾਂਗਾ ਕਿ ਮੈਂ ਲੋਕਾਂ ਨੂੰ, ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਕਰਾਂਗਾ। ਕੋਈ ਜਾਣਕਾਰੀ ਨਹੀਂ ਹੈ। ਕਿਵੇਂ ਉਹਨਾਂ ਦਾ ਮਨ ਬਦਲਿਆ, ਕਿਸੇ ਨੂੰ ਨਹੀਂ ਪਤਾ। ਕਦੋਂ ਉਹਨਾਂ ਨੇ ਆਪਣਾ ਰੂਪ ਬਦਲਿਆ, ਕਿਉਂ ਬਦਲਿਆ, ਕਿਸੇ ਨੂੰ ਕੁਝ ਨਹੀਂ ਪਤਾ। ਕਿੰਨੇ ਸਾਲ ਉਹਨਾਂ ਨੇ ਇਹ ਘਾਲਣਾ ਘਾਲੀ ਜਾਂ ਕਿੰਨੀ ਮਿਹਨਤ ਕੀਤੀ, ਕਿੰਨੇ ਸਾਲ ਕੀਤੀ ਜਾਂ ਕੁਝ ਮਹੀਨੇ ਕੀਤੀ, ਇਹ ਵੀ ਕਿਸੇ ਨੂੰ ਨਹੀਂ ਪਤਾ ਹੈ। ਲੇਕਿਨ ਅਸੀਂ ਉਹਨਾਂ ਨੂੰ ਪੰਥ ਦਾ ਹੀਰੋ ਬਣਾ ਦਿੱਤਾ, ਉਹਨਾਂ ਨੂੰ ਵੋਟਾਂ ਪਾ ਕੇ ਐਮਪੀ ਵੀ ਬਣਾ ਦਿੱਤਾ, ਬਿਨਾਂ ਕੋਈ ਸਵਾਲ ਪੁੱਛੇ, ਬਿਨਾਂ ਇਹ ਜਾਣਕਾਰੀ ਲਏ ਕਿ ਉਹ ਕਿਵੇਂ, ਕਿਉਂ, ਕਿਹੜੀਆਂ ਗੱਲਾਂ ਕਰਕੇ ਇਹ ਰਾਹ ਦੇ ਉੱਤੇ ਆਏ ਜਾਂ ਉਹਨਾਂ ਨੇ ਇਹ ਰਾਹ ਚੁਣਿਆ ਜਾਂ ਉਹਨਾਂ ਦੀ ਤਬਦੀਲੀ ਕਿਵੇਂ ਆਈ, ਕੀ ਉਹਨਾਂ ਦੀ ਘਾਲਣਾ ਹੈ, ਕਿੰਨਾ ਟਾਈਮ ਉਹਨਾਂ ਨੇ ਸੰਘਰਸ਼ ਕੀਤਾ, ਨਾ ਕਿਸੇ ਨੇ ਪੁੱਛਿਆ, ਨਾ ਕਿਸੇ ਨੇ ਦੱਸਿਆ। ਹੁਣ ਵੀ ਉਹਨਾਂ ਨੂੰ ਅਸੀਂ ਪੰਥਕ ਲੀਡਰ ਦੇ ਤੌਰ ਤੇ ਪੇਸ਼ ਕਰਨ ਦੇ ਲਈ ਤਿਆਰ ਹਾਂ, ਸਵਾਲ ਹਜੇ ਵੀ ਨਹੀਂ ਪੁੱਛ ਰਹੇ। ਹਜੇ ਵੀ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਪ੍ਰੋਪੇਗੈਂਡਾ ਕਰਕੇ ਮੀਡੀਆ ਦੇ ਉੱਤੇ ਉਹਨਾਂ ਨੂੰ ਵੱਡਾ ਕੱਦ ਕਰਕੇ ਦਿਖਾਇਆ ਜਾ ਰਿਹਾ ਹੈ, ਦਰਸਾਇਆ ਜਾ ਰਿਹਾ ਹੈ, ਸਵਾਲ ਕੋਈ ਵੀ ਨਹੀਂ ਪੁੱਛਦਾ। ਸਾਡੇ ਗੁਰੂ ਘਰਾਂ ਦੇ ਵਿੱਚ ਵੀ ਲਿਖ ਕੇ ਲਾਇਆ ਹੁੰਦਾ ਕਿ ਕਿਸੇ ਅਣਜਾਣ ਬੰਦੇ ਤੋਂ ਦੇਗ ਜਾਂ ਪ੍ਰਸ਼ਾਦ ਲੈ ਕੇ ਨਾ ਖਾਓ ਜੀ, ਕਿਸੇ ਤੇ ਇਸ ਤਰ੍ਹਾਂ ਭਰੋਸਾ ਨਾ ਕਰੋ ਜੇ ਕੋਈ ਅਣਜਾਣ ਵਿਅਕਤੀ ਹੈ। ਇੱਥੇ ਅਸੀਂ ਕਿਸੇ ਅਣਜਾਣ ਵਿਅਕਤੀ ਨੂੰ, ਜਿਹਦੇ ਬਾਰੇ ਅਸੀਂ ਕੁਝ ਵੀ ਨਹੀਂ ਜਾਣਦੇ, ਜਿਹਦੇ ਜੀਵਨ ਬਾਰੇ ਸਾਨੂੰ ਕੁਝ ਵੀ ਨਹੀਂ ਪਤਾ, ਉਸ ਨੂੰ ਪੰਥ ਦੀ ਸਿਆਸਤ ਥਾਲੀ ਦੇ ਵਿੱਚ ਪਰੋਸ ਕੇ ਦੇ ਰਹੇ ਹਾਂ ਬਿਨਾਂ ਕੋਈ ਸਵਾਲ ਪੁੱਛੇ। ਇਹ ਕਿੱਥੋਂ ਦੀ ਅਕਲਮੰਦੀ ਹੈ? ਇਹ ਸਵਾਲ ਸਾਨੂੰ ਸਾਰਿਆਂ ਨੂੰ ਆਪਣੇ ਆਪ ਤੋਂ ਜ਼ਰੂਰ ਪੁੱਛਣੇ ਚਾਹੀਦੇ ਨੇ। ਇਹਨਾਂ ਪੱਤਰਕਾਰਾਂ ਨੂੰ, ਇਹਨਾਂ ਮੀਡੀਆ ਨੂੰ ਵੀ ਇਹ ਸਵਾਲ ਜ਼ਰੂਰ ਪੁੱਛਣੇ ਚਾਹੀਦੇ ਨੇ ਕਿ ਅਚਾਨਕ ਕਿਸੇ ਬੰਦੇ ਨੂੰ ਭਾਈ amritpal ਸਿੰਘ ਜੀ ਦਾ ਐਡਾ ਵੱਡਾ ਰੂਪ ਦੇ ਕੇ, ਕੱਦ ਦੇ ਕੇ, ਸਤਿਕਾਰ ਦੇ ਕੇ ਤੁਸੀਂ ਪੇਸ਼ ਕਰ ਦਿੰਦੇ ਹੋ ਬਿਨਾਂ ਸਵਾਲ ਪੁੱਛੇ, ਇਸ ਦੇ ਪਿੱਛੇ ਕੀ ਵਜ੍ਹਾ ਹੈ? ਕਿਸੇ ਨੇ ਇਹ ਵੀ ਨਹੀਂ ਪੁੱਛਿਆ ਕਿ ਭਾਈ ਜਸਬੀਰ ਸਿੰਘ ਰੋਡੇ, ਜਿਸ ਨੂੰ ਕੁਝ ਮਹੀਨੇ ਲਈ ਹੀ ਅਕਾਲ ਤਖਤ ਦਾ ਜਥੇਦਾਰ ਥਾਪਿਆ ਗਿਆ ਸੀ, ਥਾਪਿਆ ਸਰਬੱਤ ਖਾਲਸਾ ਨੇ ਸੀ ਤੇ ਅਸਤੀਫਾ ਐਸਜੀਪੀਸੀ ਨੇ ਲਿਆ ਸੀ, ਇਸ ਕਰਕੇ ਕਿ ਉਹਨਾਂ ਦੇ ਉੱਤੇ ਸ਼ੱਕ ਸੀ ਕਿ ਉਹ ਏਜੰਸੀਆਂ ਦੇ ਨਾਲ ਮਿਲੇ ਹੋਏ ਨੇ।